ਜੀ, ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ welcome ਇੱਕ ਨਵੇਂ ਬਲੌਗ ਦੇ ਵਿੱਚ। ਖੜੇ ਆ ਜੀ ਸ਼ਾਹਤਲਾਈ, ਬਾਬਾ ਜੀ ਦੀ ਨਗਰੀ ਸ਼ਾਹਤਲਾਈ, ਚਰਨ ਗੰਗਾ ਦੇ ਬਿਲਕੁਲ ਕਿਨਾਰੇ ਤੇ। ਤੇ ਸਾਰੀਆਂ ਸੰਗਤਾਂ ਦਰਸ਼ਨ ਮੇਲੇ ਕਰਦੀਆਂ ਬਾਬਾ ਜੀ ਦੀਆਂ। ਉਸ ਤੋਂ ਬਾਅਦ ਇੱਥੇ ਧੂਣੇ ਲਾਉਂਦੇ ਆ। ਜੇ ਕੋਈ ਸੰਗਤਾਂ ਧੂਣੇ ਲਾ ਕੇ ਬਾਬਾ ਜੀ ਦੇ ਦਰਸ਼ਨ ਕਰਨ ਜਾਂਦੀਆਂ ਨਾ, ਇਹ ਰਾਹ ਥੱਲੇ ਉਤਰਦਾ, ਪੱਕੀ ਸੜਕ ਆ ਤੇ ਉੱਥੋਂ ਥੱਲੇ ਉਤਰਦਾ ਆ ਤੇ ਫਿਰ ਇੱਥੇ ਪੱਕੇ ਧੂਣੇ ਬਣੇ ਹੋਏ ਆ। ਪਹਿਲਾਂ ਨਹੀਂ ਹੁੰਦੇ ਸੀ, ਫਿਰ ਸੰਗਤਾਂ ਨੇ ਪੱਕੇ ਬਣਵਾਏ ਆ, ਕਹਿੰਦੇ ਪੱਕੇ ਬਣ ਗਏ ਸੀਗੇ ਨਾ। ਤੇ ਵੀਡੀਓ ਬਣਾਉਣ ਦਾ ਮੇਨ ਮਕਸਦ ਕੀ ਸੀਗਾ ਇਹ, ਤੇ ਆਹ ਜਿਹੜੀ ਚੀਜ਼ ਹੈ ਨਾ, ਤੁਸੀਂ ਦੇਖਿਓ, ਇਹ ਚਰਨ ਗੰਗਾ, ਇਹਨੂੰ ਬੜਾ ਪਵਿੱਤਰ ਮੰਨਿਆ ਗਿਆ ਸਾਡੇ, ਮਤਲਬ ਜਿੰਨੇ ਬਾਬਾ ਜੀ ਦੇ ਦਰਸ਼ਨਾਂ ਨੂੰ ਆਉਂਦੀ ਸੰਗਤ ਸਾਰੇ ਇੱਥੇ ਇਹ ਸਜਦਾ ਕਰਦੀ ਹੈ ਨਾ, ਪਵਿੱਤਰ ਮੰਨਿਆ ਗਿਆ ਚਰਨ ਗੰਗਾ ਨੂੰ। ਤੇ ਉਹਦੇ ਵਿੱਚ ਦੇਖੋ ਜੀ, ਆ ਆਹ ਦੇਖਿਓ, ਇਹ ਆਹ ਦੇਖਿਓ, ਆਹ ਸਮਾਨ ਦੇਖੋ ਕਿੰਨਾ ਸਿੱਟਿਆ ਹੋਇਆ ਆ ਤਾਰਨ ਵਾਲਾ। ਪਤਾ ਵੀ ਪਾਣੀ ਦਾ ਵਹਾਅ ਥੋੜਾ ਆ ਤੇ ਥੋੜੇ ਵਹਾਅ ਦੇ ਵਿੱਚ ਇਹ ਤਾਰਨ ਵਾਲਾ ਸਮਾਨ ਸਿੱਟਿਆ ਹੈ ਤੇ ਉਹ ਸਾਰੇ ਮੋਰੇ ਇੱਥੇ ਰੁਕ ਜਾਂਦਾ ਆ ਕੇ। ਜਿਹੜਾ ਘਰਾਂ ਨੂੰ ਲੋਕਾਂ ਦੇ ਰਾਹ ਜਾਂਦੇ ਆ, ਉਹਨਾਂ ਦੇ ਵਿੱਚ ਉਹਨਾਂ ਨੇ ਪੱਥਰ ਰੱਖੇ ਹੋਆ, ਉਹਨਾਂ ਨੇ ਜਾਣਾ ਵਿੱਚੋਂ ਦੀ ਰਾਹ ਵੀ ਹੈਗੇ ਬਣੇ ਹੋ ਨਾ, ਤੇ ਉਹ ਜਿਹੜੇ ਆ ਹਨਾ ਉਹਨਾਂ ਦੇ ਵਿੱਚ ਅੜ ਜਾਂਦੇ ਜਾ ਕੇ। ਆਹ ਚੀਜ਼ ਦੇਖਣ ਵਾਲੀ ਆ। ਇੱਧਰ ਆ ਜਾਓ ਬਈ ਸ਼ੇਰੋ। ਤੇ ਬਾਬਾ ਜੀ ਨੂੰ ਸਾਰੀ ਦੁਨੀਆ ਮੰਨਦੀ ਆ, ਸਾਰੇ ਗੁਰੂ ਪੀਰ ਨੂੰ ਮੰਨਦੀ ਆ, ਤੇ ਆਹ ਚੀਜ਼ ਸ਼ੋਭਾ ਦਿੰਦੀ ਕਿਸੇ ਨੂੰ ਆ? ਪਾਣੀ ਦੇਖੋ, ਪਾਣੀ ਦਾ ਵਹਾਅ ਦੇਖੋ ਕਿੰਨਾ ਹੈਗਾ ਨਾ, ਉਹਦੇ ਵਿੱਚ ਤੁਸੀਂ ਆ ਕੇ ਇਹ ਕੀ ਆ ਨਾ, ਆਹ ਦੇਖੋ, ਆ ਲਓ, ਆ ਦੇਖਿਓ, ਰਾਈਟ। ਤੇ ਪਹਿਲੀ ਗੱਲ ਤਾਂ ਜੇ ਇਹਨੂੰ ਜਲ ਪ੍ਰਵਾਹ ਕਰਨਾ ਤੇ ਕੋਈ ਪਾਣੀ ਦਾ ਵਹਾਅ ਜ਼ਿਆਦਾ, ਦੇਖੋ ਇੱਥੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਆ, ਨਹੀਂ ਤਾਂ ਇਹਨਾਂ ਨੂੰ ਜਿੱਦਾਂ ਕਹਿੰਦੇ ਆ ਵੀ ਅਗਨ ਭੇਟ ਕਰਕੇ ਉਹ ਜਿਹੜੀ ਰਾਖ ਆ ਉਹ ਤੁਸੀਂ ਤਾਰ ਦਿੱਤੀ ਜਾਵੇ ਤਾਂ ਜ਼ਿਆਦਾ ਬੈਸਟ ਆ। ਇਹ ਤਾਂ ਪੈਰਾਂ 'ਚ ਰੁਲ ਰਿਹਾ ਸਾਰਾ ਕੁਝ। ਕੀ ਖਿਆਲ ਆ ਭਾਜੀ, ਕੀ ਕਹੋਗੇ ਇੱਥੇ?
ਹੂੰ। ਨਹੀਂ ਨਹੀਂ, ਬਹੁਤ ਚੰਗੀ ਗੱਲ ਹੈ। ਇਹ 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 ਹਾਂ,
ਜਦੋਂ ਤੁਸੀਂ ਆਏ ਆ ਮੇਰੇ ਕੋਲ ਇੱਕ ਇੱਕ ਦੋ ਲਫ਼ਜ਼ ਕਹਿ ਕੇ ਜਾਓ ਵੀ ਸੰਗਤ ਨੂੰ ਪਤਾ ਲੱਗੇ।
ਇਹ ਬਾਬਾ ਜੀ, ਇਹ ਸੰਗਤ ਦੀ ਬਹੁਤ ਵੱਡੀ ਇਹ ਗਲਤੀ ਵੀ ਹੈ, ਭੁੱਲ ਵੀ ਹੈ। ਇਹ ਜਿਹੜੇ ਆ, ਇਹਨਾਂ ਨੂੰ ਆਪਾਂ ਬਹੁਤ ਇੱਜ਼ਤ ਮਾਨ ਦੇ ਨਾਲ ਆਪਾਂ ਨੂੰ ਇਹਨਾਂ ਦਾ ਸਮਰਥਨ ਕਰਨਾ ਚਾਹੀਦਾ।
ਉਹ ਦੇਖੋ ਕੀ ਕੋਈ ਸਿੱਟਿਆ, ਇਹਨੂੰ ਚਰਨ ਗੰਗਾ ਕਹਿੰਦੇ ਆ।
ਇਹ ਇਹਨੂੰ ਚਰਨ, ਹਾਂਜੀ,
ਚਰਨ ਗੰਗਾ ਦਾ ਮਤਲਬ ਕੀ ਆ? ਸੰਗਤ ਜਿੰਨੀ ਇੱਥੇ ਬਾਬੇ ਦੇ ਦਰਬਾਰ ਤੇ ਆਉਂਦੀ ਆ, ਉਹ ਇੱਥੇ ਸਜਦਾ ਕਰਦੀ ਆ ਆ ਕੇ, ਤੇ ਉਹਦੇ ਵਿੱਚ ਕੀ ਕੋਈ ਸਿੱਟ ਦਿੱਤਾ ਆ ਹਨਾ।
ਸਜਦਾ ਕਰਦੀ ਹੈ। ਕੀ ਕੁਛ ਸਿੱਧਾ ਹੈ।
ਤੇ ਇਹ ਚੀਜ਼ਾਂ ਨਹੀਂ ਚੰਗੀਆਂ ਮੇਰੇ ਹਿਸਾਬ ਤੇ, ਇਹਦੇ ਨਾਲ ਗੌਰ ਕਰਨਾ ਚਾਹੀਦਾ ਵੀ ਜੇ ਤੁਸੀਂ ਮਹਾਰਾਜ ਨੂੰ ਪਿਆਰ ਕਰਦੇ ਆ, ਰੱਬ ਦੇ ਪ੍ਰੇਮੀ ਆ, ਤਾਂ ਫਿਰ ਇਹ ਜਿਹਨਾਂ ਚੀਜ਼ਾਂ ਤੋਂ ਪਰਹੇਜ਼ ਰੱਖੋ ਨਾ। ਤੇ ਬਸ ਇੰਨੀ ਕੁ ਗੱਲ ਸਾਂਝੀ ਕਰਨੀ ਸੀ, ਮੈਨੂੰ ਲੱਗਾ ਵੀ ਇਹ ਕਰਨੀ ਚਾਹੀਦੀ ਆ। ਪਹਿਲਾਂ ਵੀ ਇੱਕ ਪਿੱਛੇ ਜੇ ਵੀਡੀਓ ਪਾਈ ਸੀ ਕੋਈ ਆਪਣੇ ਪੰਜ ਛੇ ਮਹੀਨੇ ਪਹਿਲਾਂ ਚਰਨ ਗੰਗਾ ਤੋਂ ਹੀ ਪਾਈ ਸੀ ਇਸੀ ਜਗ੍ਹਾ ਤੋਂ। ਇਹ ਨਾਲ ਸਾਡੇ ਰਿੰਕੂ ਬਾਈ ਦਾ ਘਰ ਆ ਤੇ ਅਕਸਰ ਇਹਨਾਂ ਦੇ ਕੋਲ ਜਦੋਂ ਅਸੀਂ ਆਈਦਾ ਇੱਥੇ ਤਾਂ ਉਹਨਾਂ ਦੇ ਦਰਸ਼ਨ ਮੇਲੇ ਕਰਕੇ ਜਾਈਦਾ, ਮੰਮੀ ਡੈਡੀ ਨੂੰ ਉਹਨਾਂ ਦੇ ਨੂੰ ਮਿਲ ਕੇ ਜਾਈਦਾ, ਬੱਚਿਆਂ ਨੂੰ ਸਾਰਿਆਂ ਨੂੰ ਮਿਲ ਕੇ ਜਾਈਦਾ ਨਾ। ਹੁਣ ਵੀ ਆਏ ਸੀ ਇੱਧਰ, ਗੱਡੀ ਸਾਹਮਣੇ ਸੜਕ ਤੇ ਖੜੀ ਕੀਤੀ ਸੀਗੀ ਤੇ ਉਸ ਤੋਂ ਬਾਅਦ ਫਿਰ ਮਿਲ ਕੇ ਜਦੋਂ ਮੈਂ ਲੰਘਣ ਲੱਗਾ ਵਾਪਸ ਤੇ ਜਦੋਂ ਦੇਖਿਆ ਨਾ, ਮੇਰੇ ਤੋਂ ਰਿਹਾ ਨਹੀਂ ਗਿਆ, ਤਾਂ ਮੈਂ ਕਿਹਾ ਮੇਰਾ ਫਰਜ਼ ਸੀ ਇਹ ਵੀ ਦੱਸਾਂ। ਅੰਕਲ ਜੀ, ਵੀ ਚਰਨ ਗੰਗਾ ਦੀ ਪਵਿੱਤਰਤਾ ਬਾਰੇ ਦੱਸਿਓ ਵੀ ਇਹਦੀ ਪਵਿੱਤਰਤਾ ਦੇ।
ਦੇਖੋ ਜੀ, ਚਰਨ ਗੰਗਾ ਐਸੀ ਚੀਜ਼ ਹੈ, ਇਹਨੂੰ ਲੋਕੀ ਦੂਰ ਤੇ ਆਉਂਦੇ ਹੈ, ਇੱਥੇ ਜਲ ਭਰਦੇ ਹੈ, ਇੱਥੇ ਬੋਤਲਾਂ ਭਰ ਕੇ ਲੈ ਜਾਂਦੇ।
ਹਾਂਜੀ, ਆ ਜਾਓ, ਆ ਜਾਓ ਇੱਧਰ ਇੱਧਰ ਇੱਧਰ। ਹਾਂਜੀ, ਹਾਂ,
ਕਹਿੰਦੇ ਕਿ ਹਰਿਦੁਆਰ ਦੀ ਗੰਗਾ ਹੈ ਚਰਨ ਗੰਗਾ, ਕਹਿੰਦੇ ਇਹਨੂੰ ਸਾਰੇ ਬਾਬੇ ਨੇ ਇੱਥੇ ਚਰਨ ਲਗਾਏ ਸੀ।
ਬਾਬੇ ਦੇ ਚਰਨ ਲਗਾਏ ਸੀਗੇ।
ਹਾਂ, ਇਸ ਕਰਕੇ ਇੱਥੇ ਦੇ ਪਾਣੀ ਭਰ ਕੇ ਲੈ ਜਾਂਦੇ ਕੈਨੀਆ, ਅਮਰੀਕਾ, ਕੈਨੇਡਾ।
ਜੀ ਜੀ ਜੀ। ਤੇ ਪਰ ਆਹ ਜਿਹੜੇ ਹਾਲਾਤ ਆ, ਇਹ ਤਾਂ ਮੈਨੂੰ ਲੱਗਦਾ ਨਹੀਂ ਵੀ ਬਹੁਤ ਵਧੀਆ ਆ ਨਾ ਇਹ, ਹਨਾ।
ਹਾਂਜੀ ਹਾਂਜੀ
ਇਹ ਇੱਕ ਚਰਨ ਗੰਗਾ ਨੂੰ ਤਾਂ ਆਪਾਂ ਠੀਕ ਆ, ਪਰ ਕਿਤੇ ਨਾ ਕਿਤੇ ਚਰਨ ਗੰਗਾ ਦਾ ਰੂਪ ਲੱਗੇ ਨਹੀਂ ਰਿਹਾ। ਤੁਸੀਂ ਆਪ ਦੇਖ ਲਓ ਜੋ ਇਹਦਾ ਹਾਲਾਤ ਹੋਏ ਆ ਨਾ ਅੰਦਰੋਂ।
ਹਾਂਜੀ ਹਾਂਜੀ ਅਸੀਂ ਹਾਂਜੀ ਹਾਂਜੀ
ਤੇ ਦੇਖੋ, ਮੇਰਾ ਫਰਜ਼ ਸੀ ਇਹਦਾ ਦੱਸਣਾ, ਹਨਾ, ਕਿਉਂਕਿ ਮੈਨੂੰ ਜੋ ਚੀਜ਼ ਲੱਗਦੀ ਆ ਮੈਂ ਉਹ ਦੱਸਦਾ ਵੀਰੇ।
ਦੇਖੋ ਢੋਲੀ ਭਾਈ ਵੀ ਇੱਥੇ ਰਹਿੰਦਾ ਜੀ।
ਅਗਰ ਤੁਹਾਨੂੰ ਗਲਤ ਲੱਗਦਾ ਤਾਂ ਵੀ ਕਮੈਂਟ ਵਿੱਚ ਦੱਸ ਦਿਓ, ਜੇ ਤੁਹਾਨੂੰ ਠੀਕ ਲੱਗਦਾ ਤਾਂ ਵੀ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਨਾ।
ਲੱਗਦੇ ਆ ਸਾਰੇ
ਹਾਂਜੀ, ਤੇ ਇਹ ਸਾਡੇ ਆਜੋ ਅੰਕਲ ਆਜੋ, ਰਿੰਕੂ ਉਹਨਾਂ ਦੇ ਫਾਦਰ ਸਾਹਿਬ ਆ ਤੇ ਇਹਨਾਂ ਦੇ ਘਰ ਬਿਲਕੁਲ ਨਾਲ, ਜਿੱਦਾਂ ਮੈਂ ਵੀਡੀਓ 'ਚ ਪਿੱਛੇ ਦੱਸਿਆ ਆ।
ਕਾਫੀ ਸਾਲ ਦੇ। ਹਾਂਜੀ
ਤੇ ਇਹ ਜੰਪਲ ਇੱਥੇ ਦੇ ਹੀ ਆ, ਇੱਥੇ ਹੀ ਰਹਿੰਦੇ ਆ। ਇਹ ਦੱਸਦੇ ਆ ਵੀ ਇਹ ਇੰਨਾ ਪਾਣੀ ਸਾਫ਼ ਹੁੰਦਾ ਸੀ ਨਾ, ਪਾਣੀ ਇਹ ਪਾਣੀ ਦਾ ਲੈਵਲ ਵੀ ਬਹੁਤ ਅੰਕਲ ਉੱਚਾ ਹੁੰਦਾ ਸੀ। ਕਿੰਨਾ ਦੱਸਦੇ ਤੁਸੀਂ ਪਾਣੀ ਦਾ ਲੈਵਲ ਹੁੰਦਾ?
ਹਾਂ, ਕਾਫੀ ਕਾਫੀ ਹਾਈਟ ਹੁੰਦਾ, ਕਾਫੀ ਪਾਣੀ ਆਉਂਦਾ। ਹਾਂ, ਪਾਣੀ ਬਹੁਤ ਬਹੁਤ ਬੜਾ ਭਰਾ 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 ਪਾਣੀ रहता था।
ਹਾਂ ਹਾਂ, ਪਾਣੀ ਘਟਦਾ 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 ਇੰਨਾ ਕੁ ਰਹਿ ਗਿਆ ਹਨਾ।
अब घट गया, घटदा घट गया।
ਹੁਣ ਤਾਂ ਬਹੁਤ ਥੋੜਾ ਆ, ਚਲੋ ਆ ਤਾਂ ਰਿਹਾ ਆ।
हाँ, थोड़े ऊपर ਦੇ ਪਾਣੀ।
ਅੱਛਾ ਅੱਛਾ ਅੱਛਾ,
ਘਰਾਂ ਦਾ ਹੀ ਪਾਣੀ ਆ ਰਿਹਾ ਏ।
ਹਾਂ,
ਮੇਨ ਆ ਚੀਜ਼ਾਂ ਆ ਹਨਾ।
ਹਾਂਜੀ, ਪਵਿੱਤਰ ਜਗ੍ਹਾ ਸੀਗੀ ਇਹ, ਜਿਹੜੀ ਲੋਕ ਇੱਥੇ ਕੈਨੇਡਾ 'ਚ ਪਾਣੀ ਲੈ ਕੇ ਜਾਂਦੇ ਆ।
ਉਹ ਬਣਾਇਆ ਨਹਾਉਣ ਵਾਸਤੇ।
ਇਹ ਕੈਨੇਡਾ 'ਚੋਂ ਆਉਂਦੇ ਜੀ ਲੋਕ, ਪਾਣੀ ਦੀ ਬੋਤਲ ਇੱਥੋਂ ਭਰ ਕੇ ਵਾਪਸ ਜਾਂਦੇ ਉੱਥੇ। ਜਿਹੜੇ ਬਾਕੀ ਨਹੀਂ ਲੋਕ ਇੱਥੇ ਆ ਸਕਦੇ, ਉਹਨਾਂ ਵਾਸਤੇ ਪਾਣੀ ਇਹ ਪਵਿੱਤਰ ਚਰਨ ਗੰਗਾ 'ਚੋਂ ਲੈ ਕੇ ਜਾ ਰਹੇ।
ਵਾਹ ਜੀ ਵਾਹ। ਆ ਜਾਓ ਆ ਜਾਓ ਉੱਥੇ, ਠੀਕ ਹੈ।
ਤਾਂ ਦੂਸਰਾ ਨੰਬਰ ਇਹ ਆ ਕਿ ਪਾਣੀ ਹੁਣ ਇਸ ਟਾਈਮ ਬਹੁਤ ਖਰਾਬ ਹੋ ਚੁੱਕਾ ਜੀ।
ਪਾਣੀ ਖਰਾਬ ਹੋ ਚੁੱਕਾ। ਤੁਸੀਂ ਕਿੰਨੇ ਚਿਰ ਤੋਂ ਇੱਥੇ ਢੋਲ ਦੀ ਸੇਵਾ ਕਰਦੇ ਆ, ਢੋਲ ਵਜਾ ਰਹੇ ਆ ਇੱਥੇ ਬਾਬਾ ਜੀ ਦੇ ਦਰਬਾਰ ਤੇ?
ਹਾਂਜੀ, ਇਹਦੀ ਮੈਂ ਢੋਲ ਵਜਾਉਂਦੇ ਤੀਹ ਪੈਂਤੀ ਸਾਲ ਹੋ ਗਏ ਜੀ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ ਹਾਂਜੀ, ਬੜੀ ਦੇਰ ਹੋ ਗਈ ਮੈਨੂੰ ਦੇਖਦੇ ਨੂੰ। ਇਹ ਪਾਣੀ ਬਹੁਤ ਪਵਿੱਤਰ ਧਰਤੀ ਇਹ ਮੰਨੀ ਗਈ ਸੀਗੀ
ਨਹੀਂ ਹੈ ਧਰਤੀ ਪਵਿੱਤਰ ਆ।
ਤੇ ਪਰ ਅਸੀਂ ਤਾਂ ਮੰਨ ਰਹੇ ਹਾਂ ਨਾ, ਸਾਡੇ ਭਾਅ ਤਾਂ ਹੋਰ ਪਾਣੀ।
ਹਾਂਜੀ, ਹੁਣ ਆਹ ਚੀਜ਼ ਦੇਖੋ, ਜਦੋਂ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਨਾ, ਮੇਨ ਮਕਸਦ ਮੇਰਾ ਵੀਡੀਓ ਬਣਾਉਣ ਦਾ ਕੀ ਸੀ, ਕਿਸੇ ਵੀ ਧਰਮ ਨੂੰ ਮੰਨਦੇ ਆ, ਪਰ ਆਹ ਜਿਹੜੀਆਂ ਚੀਜ਼ਾਂ ਨਾ, ਆਹ ਸ਼ੋਭਾ ਨਹੀਂ ਦਿੰਦੀਆਂ। ਆਹ ਚੀਜ਼ਾਂ ਦੇਖੋ, ਆਹ ਦੇਖੋ, ਹੈਨਾ, ਆਹ ਦੇਖੋ, ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ, ਹਨਾ।
ਇਹ ਤੁਸੀਂ ਹੁਣ ਆਪ ਦੇਖੋ ਨਾ ਵੀ ਇਹਦੇ ਵਿੱਚ ਹੁਣ ਕਹਿਣ ਦੀ ਤਾਂ
ਇਹਦੇ ਵਿੱਚ ਕੀ ਕਰਨਾ ਚਾਹੀਦਾ ਹੈ? ਇਹਨੂੰ ਅਗਨ ਭੇਟ ਕਰਨਾ ਚਾਹੀਦਾ ਹੈ। ਅਗਨ ਭੇਟ ਕਰਨ ਤੋਂ ਬਾਅਦ ਜਿਹੜੀ ਰਾਖ ਹੈ ਨਾ, ਮੇਰੇ ਹਿਸਾਬ ਨਾਲ ਉਹਨੂੰ ਤੁਸੀਂ ਜਲ ਪ੍ਰਵਾਹ ਕਰ ਦਿਓ, ਇਹ ਪੈਰਾਂ 'ਚ ਤਾਂ ਨਾ ਰੁਲਣਗੀਆਂ ਚੀਜ਼ਾਂ।
ਕੁਛ ਨਾ। ਹਾਂਜੀ, ਜਲ ਬਸ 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 ਇਹ ਜੀ, ਬਸ
ਬਾ ਮਹਾਰਾਜ ਦੀ ਜੇ ਹੁਣ ਤੁਸੀਂ ਪੂਜਾ ਬੰਦਨਾ ਕਰਦੇ ਆ, ਮਹਾਰਾਜ ਦੀ ਆਰਾਧਨਾ ਕਰਦੇ ਆ, ਫਿਰ ਉਹਨਾਂ ਦੀ ਰਿਸਪੈਕਟ ਕਰਦੇ ਆ। ਇਹ ਕੀ ਆ ਜੀ, ਹਨਾ?
ਇਹ ਚੀਜ਼ਾਂ ਦੇਖਣ ਵਾਲੀਆਂ ਜੀ, ਬਸ ਹੋਰ ਨਹੀਂ ਗੱਲ ਕੁਛ ਵੀ ਹੈਗੀ।
ਇਹ ਜਿਹੜਾ ਆ, ਜਿੱਥੇ ਜ਼ਿਆਦਾ ਪਾਣੀ ਦਾ ਵਹਾਅ ਜਾਂ ਤਾਂ ਉੱਥੇ, ਪਰ ਉੱਥੇ ਵੀ ਕਿਤੇ ਨਾ ਕਿਤੇ ਤਾਂ ਪਾਣੀ ਜਾਂਦਾ ਹੀ ਆ।
ਬਸ
ਤੇ ਇਹਦਾ ਜਲ ਪ੍ਰਵਾਹੀ ਕਰਨਾ ਅਗਨ ਭੇਟ ਕਰਕੇ ਉਹੀ ਮੇਰੇ ਹਿਸਾਬ ਨਾਲ ਵਧੀਆ ਇਹਦਾ ਹੈਗਾ ਇੱਕ, ਹਨਾ ਜੀ?
ਹਾਂਜੀ ਹਾਂਜੀ।
ਤੇ ਇਹ ਨਹੀਂ ਚੀਜ਼ਾਂ ਸ਼ੋਭਾ ਦਿੰਦੀਆਂ।
ਮਤਲਬ ਅਸੀਂ ਤਾਂ ਇਹੀ ਕਹਿੰਦੇ ਕਿ ਇਹ ਮਾੜੀ ਜਿਹੀ ਸਾਫ਼ ਸਫਾਈ ਹੋਣਾ ਚਾਹੀਦਾ।
ਸਾਫ ਸਫਾਈ ਹੁਣ ਪਾਣੀ ਜਿਹੜਾ ਹੈ ਉਹ ਸਾਫ ਕੱਢਿਆ ਜਾਏ ਅੱਗੇ ਨੂੰ,
ਕਿਆ ਬਾਤ ਹੈ।
ਇਹ ਸਾਫ਼ ਸਾਫ ਸਫਾਈ ਹੋਣਾ ਚਾਹੀਦਾ ਬਸ।
ਚਲੋ ਬਾਬਾ ਜੀ ਦੀ ਕਿਰਪਾ ਨਾਲ ਨਾ ਤੇ ਇਹ ਕੰਮ ਮੇਰੇ ਹਿਸਾਬ ਨਾਲ ਜਲਦੀ ਹੋ ਜਾਣਾ ਹੈ।
ਜਿਹੜਾ ਜਿੰਨੇ ਪਾਣੀ ਹੈ ਉਹ ਸਾਫ।
ਬਾਬਾ ਜੀ ਨੇ ਸੁਣ ਲੈਣੀ ਜਲਦੀ, ਇਹ ਜਲਦੀ ਹੋ ਜਾਣਾ ਸ਼ਾਇਦ।
ਹਾਂਜੀ ਹਾਂਜੀ। ਚਲੋ ਜੀ,
ਬਾਬਾ ਪੌਣਾ ਹਰੀ ਮੇਲਿਓ ਪਹਿਲਾਂ ਪਹਿਲਾਂ ਹੀ ਕਰਾ ਦੇਵੇ, ਹਨਾ?
ਚਲੋ ਜੀ ਬਾਬਾ ਜੀ, ਠੀਕ ਹੈ ਜੀ।
ਸੁਣ ਲਈ ਬਾਬੇ ਨੇ ਤੁਹਾਡੀ, ਲਾਗੇ ਹੋ ਕੇ ਸੁਣ ਲੈਣੀ ਆ, ਕਿਉਂਕਿ ਹਰ ਇੱਕ ਦੀ ਜਿਹੜਾ ਪਤਾ ਕੀ ਗੱਲ ਆ ਪਰ ਇਹ ਹਰ ਇੱਕ ਇਹ ਬੰਦਾ ਸੋਚਦਾ, ਪਰ ਯਾਰ ਬੰਦਾ ਕਰੇ ਕੀ ਫਿਰ, ਕਰੇਗੀ ਬੰਦਾ?
ਚਲੋ ਜੀ। ਹਾਂਜੀ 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 ਹਾਂਜੀ।
ਹਰ ਕੋਈ ਸੋਚਦਾ ਵੀ ਇੱਥੋਂ ਬਹੁਤ ਵਧੀਆ ਹੋਣਾ ਚਾਹੀਦਾ, ਇਦਾਂ ਬੜਾ ਸਾਈਡਾਂ ਪੱਧਰੀਆਂ ਹੋਣੀਆਂ ਚਾਹੀਦੀਆਂ, ਪੌੜੀਆਂ ਲੱਗੀਆਂ ਹੋਣੀਆਂ ਚਾਹੀਦੀਆਂ, ਸੰਗਤ ਆਵੇ ਵਿੱਚ ਜੋ ਵੀ ਜਲ ਪਾਣੀ ਲਵੇ, ਜਿੱਦਾਂ ਜਲ ਲੈ ਕੇ ਪਿੱਛੇ ਇਸ਼ਨਾਨ ਕਰਨਾ, ਸਾਰੀਆਂ ਜਗ੍ਹਾ ਹੋਣੀਆਂ ਚਾਹੀਦੀਆਂ ਬਣਨੀਆਂ।
ਇਸ ਜਗ੍ਹਾ ਤੇ ਮੇਲੇ ਦੇ ਵਿੱਚ ਲੱਖਾਂ ਨਹੀਂ ਕਰੋੜਾਂ ਦੇ ਹਿਸਾਬ ਦੁਨੀਆ ਇੱਥੇ ਆਉਂਦੀ ਆ ਜੀ।
ਆਉਂਦੀ ਆ,
ਕਰੋੜਾਂ ਦੇ ਹਿਸਾਬ ਆਣ ਕੇ ਇੱਥੇ ਧੂਣਾ ਲਾਉਂਦੀ ਆ, ਇਹ ਪਾਣੀ ਦੀਆਂ ਬੋਤਲਾਂ ਘਰਾਂ ਨੂੰ ਲੈ ਕੇ ਜਾਂਦੀ ਆ ਆਪਣੇ ਵਾਸਤੇ।
ਲਾਉਂਦੀ ਆ। ਕਿਆ ਬਾਤ,
ਕੋਈ ਇਸ਼ਨਾਨ ਕਰਦਾ, ਕੋਈ ਨਹਾਉਂਦਾ, ਕੋਈ ਕੁਛ ਕਰਦਾ, ਕੋਈ ਪਾਣੀ ਦੀ ਬੋਤਲ ਲੈ ਕੇ ਜਾਂਦਾ ਆਪਣੇ ਆਪਣੇ ਘਰਾਂ ਨੂੰ। ਲੱਖਾਂ ਦੇ ਹਿਸਾਬ 'ਚ ਨਹੀਂ, ਕਰੋੜਾਂ ਦੇ ਹਿਸਾਬ 'ਚ ਲੋਕ ਇਸ ਜਗ੍ਹਾ ਤੇ ਆ ਰਹੇ ਜੀ।
ਕਿਆ ਬਾਤ, ਕਿਆ ਬਾਤ।
ਹਾਂਜੀ।
ਚਲੋ ਇਦਾਂ ਕਰਦੇ ਆ ਬਈ ਕਰਦੇ ਆ ਸ਼ੁਰੂ ਉਪਰਾਲਾ ਫਿਰ। ਇਹ
ਇਹ ਮਹਾਰਾਜ ਪਵਿੱਤਰ ਧਰਤੀ ਹੈ ਤਾਂ ਪਵਿੱਤਰ ਹੀ ਹੋਣੀ ਚਾਹੀਦੀ, ਸਾਫ਼ ਸਫਾਈ ਜਾਣੀ ਜ਼ਿਆਦਾ ਕਰਕੇ ਹੋਣੀ ਚਾਹੀਦੀ।
ਪਵਿੱਤਰ ਹੀ ਹੋਣੀ ਚਾਹੀਦੀ ਹੈ, ਪਵਿੱਤਰ ਹੀ ਹੋਣੀ ਚਾਹੀਦੀ ਹੈ। ਤੇ ਲੈ ਬਈ ਕਾਕਾ ਫੜ, ਫਿਰ ਪਹਿਲਾਂ ਸ਼ੁਰੂ ਅਸੀਂ ਕਰਦੇ ਆ, ਫੜ ਕੈਮਰਾ। ਜਿਹੜੇ ਵੀਡੀਓ ਦੇਖਦੇ ਪਏ ਆ ਚਰਨ ਗੰਗਾ ਦੀ ਸਫਾਈ, ਹਨਾ?
ਝੰਡਾ।
ਤੇ ਬਾਕੀ ਤੁਸੀਂ ਸਾਰੇ ਆਪ ਸਮਝਦਾਰ ਆ। ਜੇ ਇਹਦਾ ਅੱਛਾ ਲੱਗਾ ਕਮੈਂਟ ਕਰਿਓ, ਸ਼ੇਅਰ ਵੀ ਕਰ ਦਿਓ ਨਾ, ਤੇ ਇਦਾਂ ਦੀਆਂ ਚੀਜ਼ਾਂ ਵੀ ਸ਼ੇਅਰ ਕਰ ਦਿਆ ਕਰੋ ਜਿੱਥੋਂ ਜਿਹੜੀਆਂ ਠੀਕ ਲੱਗਦੀਆਂ ਨਾ। ਤੇ ਹਰ ਇੱਕ ਜਗ੍ਹਾ ਜਾ ਕੇ ਇੱਕ ਰਿਸਪੈਕਟ ਲੈਵਲ ਹੁੰਦਾ ਹਨਾ, ਉਹ ਰੱਖਣਾ ਚਾਹੀਦਾ ਆ, ਔਰ ਮਰਿਆਦਾ ਦੇ ਵਿੱਚ ਜਿੱਥੇ ਵੀ ਅਸੀਂ ਜਾਂਦੇ ਆ, ਹਨਾ ਜੀ, ਸਜਦਾ ਕਰਨ ਕਿਹੜੇ ਵੀ ਮਰਜ਼ੀ ਜਗ੍ਹਾ ਤੇ। ਤੇ ਬਾਕੀ ਠੀਕ ਆ, ਤੁਸੀਂ ਆਪ ਸਮਝਦਾਰ ਆ, ਆਪਾਂ ਜ਼ਿਆਦਾ ਨਹੀਂ ਕਹਿ ਸਕਦੇ ਕਿਸੇ ਨੂੰ ਕੁਝ ਵੀ ਨਾ। ਤੇ ਠੀਕ ਆ ਜੀ, ਜੈ ਬਾਬਾ ਜੀ ਦੀ।